ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਇੱਕ ਗੱਭਣ ਮੱਝ ਸੇਲ ਲਈ ਲੈ ਕੇ ਆਏ ਆਂਗੇ। ਨੀਲੀ ਰਾਵੀ ਆ ਗਈ ਬਾਈ, ਬਹੁਤ ਸੋਹਣੇ ਢਾਂਚੇ ਦੀ ਆ, ਥੋੜੇ ਦਿਨਾਂ ਦੀ ਕਰਮ ਵਾਲੀ ਕੱਚੀ ਆ। ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ, ਆਪਣੇ ਘਰੇਲੂ ਪਸ਼ੂਆਂ ਚੋਂ ਇਹ ਮੱਝ ਸੇਲ ਕਰ ਰਹੇ ਹੈਗੇ। ਤੇ ਐ ਮੰਨ ਲਓ ਵੀ ਟੌਪ ਬਰੀਡਾਂ ਹੀ ਰੱਖਦੇ ਆ ਬਾਈ, ਜ਼ਿਆਦਾਤਰ ਨੀਲੀ ਰਾਵੀ ਤੇ ਕੰਮ ਕਰਦੇ ਹੈਗੇ ਤੇ ਉਹਨਾਂ ਵਿੱਚੋਂ ਹੀ ਅੱਜ ਇੱਕ ਮੱਝ ਸੇਲ ਹੋ ਰਹੀ ਆ। ਬਾਕੀ ਦੀ ਜਿਹੜੀ ਗੱਲਬਾਤ ਆ ਜੋ ਆਪਾਂ ਕਰਦੇ ਆ ਬਾਈ ਨਾਲ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ ਜੀ?
ਹਾਂਜੀ ਵਧੀਆ ਵੀਰੇ।
ਨਾਮ ਤੇ ਬਾਈ ਜੀ ਆਪਣਾ ਐਡਰੈਸ ਬੋਲ ਦਿਓ।
ਨਾਮ ਮੇਰਾ ਸਿੰਦਰ ਆ ਜੀ, ਪਿੰਡ ਚੰਨਣਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਵੀ ਬਰਨਾਲਾ ਜੀ।
ਹੂੰ। ਤਹਿਸੀਲ ਬਾਈ ਆਪਾਂ ਨੂੰ? ਤੇ ਨੇੜੇ ਪਿੰਡ ਬਾਈ ਆਪਾਂ ਨੂੰ?
ਨੇੜੇ ਪਿੰਡ ਕਲਾਲਾ ਜੀ, ਸੀਨੀਵਾਲ, ਰੈਸਰ, ਗਹਿਲਾਂ।
ਹੂੰ। ਤੇ ਮੋਬਾਈਲ ਨੰਬਰ ਬੋਲ ਦਿਓ ਬਾਈ ਆਪਣਾ।
ਮੋਬਾਈਲ ਨੰਬਰ ਚੁਰਾਨਵੇਂ ਛੇ ਅਠਤਾਲੀ ਜੀ ਤੀਹ ਇੱਕ ਨੜਿਨਵੇਂ।
ਹੂੰ। ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਜਿਹੜੀ ਇਹ ਬਾਈ ਨੀਲੀ ਰਾਵੀ ਆਪਾਂ ਮੱਝ ਦੇਖ ਰਹੇ ਆ, ਆਪਣੇ ਘਰ ਤੋਂ ਹੀ ਆ ਗਈ?
ਇਹ ਨਹੀਂ ਵੀਰੇ, ਆਪਾਂ ਪਿਛਲੇ ਸੂਏ ਲੈਤੀ ਸੀਗੀ ਸੁਖਮੰਦਰ ਤੋਂ, ਰੋਡਿਆਂ ਵਾਲੇ ਤੋਂ।
ਠੀਕ ਹੈ। ਠੀਕ ਹੈ ਬਾਈ।
ਇਹ ਚੈਂਪੀਅਨ ਮੱਝ ਹੈ ਜੀ, ਡਰਾਈ ਬਿਊਟੀ ਦੇ ਵਿੱਚ ਇਹ ਛੇਵੇਂ ਨੰਬਰ ਤੇ ਇਹਨੇ ਚੜਿੱਕ ਮੇਲੇ ਤੋਂ ਛੇਵਾਂ ਨੰਬਰ ਪ੍ਰਾਪਤ ਕੀਤਾ।
ਠੀਕ ਹੈ। ਛੇਵਾਂ ਨੰਬਰ ਚੜਿੱਕ ਮੇਲੇ ਤੋਂ।
ਹਾਂਜੀ, ਡਰਾਈ ਬਿਊਟੀ ਚ ਦੋ ਹਜ਼ਾਰ ਚੌਵੀ।
ਠੀਕ ਹੈ ਵੀਰੇ। ਡਰਾਈਵ ਦੋ ਹਜ਼ਾਰ ਚੌਵੀ ਚ।
ਹਾਂਜੀ।
ਠੀਕ ਹੈ ਬਾਈ। ਤੇ ਕਾਰਡ ਵਗੈਰਾ ਹੋਊਗਾ ਬਾਈ ਆਪਣੇ ਕੋਲ ਕਿ ਨਹੀਂ?
ਕਾਰਡ ਹਾਂਜੀ, ਆਪਾਂ ਮੇਲੇ ਤੋਂ ਬਾਅਦ ਉਹਨਾਂ ਤੋਂ ਖਰੀਦੀ ਸੀਗੀ।
ਹੂੰ।
ਕਾਰਡ ਉਹਨਾਂ ਦੇ ਨਾਮ ਤੇ ਹੈਗਾ ਇਹਦਾ, ਸੁਖਮੰਦਰ ਦੇ ਰੋਡਿਆਂ ਵਾਲੇ ਦੇ ਨਾਮ ਤੇ।
ਠੀਕ ਹੈ ਬਾਈ। ਮੰਨ ਕੇ ਚਲੋ ਜੇਤੂ ਆ ਗਈ ਇਹ।
ਹਾਂਜੀ, ਇਹ ਛੇਵੇਂ ਨੰਬਰ ਦੀ ਜੇਤੂ ਆ ਡਰਾਈ ਬਿਊਟੀ ਚ।
ਠੀਕ ਹੈ ਬਾਈ। ਤੇ ਬਾਕੀ ਬਾਈ ਕਿੰਨਾ ਕੁ ਇਹਨੇ ਦੁੱਧ ਮਤਲਬ ਕਿ ਚਵਾਇਆ ਵਾ?
ਦੁੱਧ ਆਪਾਂ ਪਿਛਲੇ ਸੂਏ ਜੀ ਪੰਦਰਾਂ ਲੀਟਰ ਚੋਇਆ ਇਹਦੇ ਥੱਲੋਂ, ਜਿਹੜਾ ਕੰਡੇ ਵਾਲਾ ਗਾ, ਨਾਰਮਲ ਸੇਵਾ ਤੇ, ਚਾਹੇ ਜੀ ਆਪਣੀ ਘਰੇ ਆਮ ਸੇਵਾ, ਕੋਈ ਜ਼ਿਆਦਾ ਐਵੇਂ ਖੁਰਾਕ ਪਾ ਕੇ ਨਹੀਂ।
ਠੀਕ ਹੈ। ਠੀਕ ਹੈ। ਤੇ ਐਤਕੀ ਫਿਰ ਕਿੰਨੀ ਕੁ ਉਮੀਦ ਆ ਤੋ ਬਾਈ ਤੁਹਾਨੂੰ?
ਜਿੰਨਾ ਕੁ ਆਪਾਂ ਚੋਇਆ ਉਨੀ ਕੁ ਦੀ ਉਮੀਦ ਕਰਦੇ ਆਂਗੇ, ਬਾਕੀ ਅਗਲੇ ਦੀ ਸੇਵਾ ਵੀਰੇ।
ਠੀਕ ਹੈ ਬਾਈ।
ਹਾਂਜੀ।
ਤੇ ਉਹ ਕਿੰਨਾ ਕੁ ਲੰਮਾ ਸਮਾਂ ਦੁੱਧ ਦਿੰਦੀ ਹੈਗੀ?
ਦੁੱਧ ਬਹੁਤ ਲੰਮਾ ਟਾਈਮ ਦਿੱਤਾ ਵੀਰੇ।
ਠੀਕ ਹੈ। ਦੁੱਧ ਬਾਈ ਕਹਿੰਦੇ ਲੰਮਾ ਟਾਈਮ ਦਿੱਤਾ। ਤੇ ਚੋਣ ਚਵਾ ਕਿਵੇਂ ਦਾ ਬਾਈ ਇਹਦਾ?
ਚੋਣ ਚਵਾਨ ਵੀਰੇ ਇੱਕ ਨੰਬਰ, ਜਮਾ ਗਾਂ ਵਰਗਾ।
ਠੀਕ ਆ। ਚੋਣ ਚਵਾ ਬਾਈ ਕਹਿੰਦੇ ਗਾਂ ਵਰਗਾ। ਬਾਕੀ ਬਾਈ ਫੇਸ ਬਿਊਟੀ ਚੈੱਕ ਕਰ ਸਕਦੇ ਹੋ।
ਇਹ ਬੱਚੇ ਬਹੁਤ ਵਧੀਆ ਦਿੰਦੀ ਆ ਵੀਰੇ। ਇਹਦੀ ਕੱਟੀ ਖੜੀ ਆ, ਪਿਛਲੇ ਸਾਲ ਦੀ ਬੂਰੀ ਆ ਆਪਣੇ ਕੋਲੇ, ਬੂਰੀ ਕੱਟੀ।
ਠੀਕ ਹੈ। ਬਾਕੀ ਜੇ ਕੋਈ ਵੀਰ ਆਉਂਦਾ ਉਹ ਦੇਖ ਸਕਦੇ ਆ ਕੇ?
ਹਾਂ, ਆਪਾਂ ਦਿਖਾ ਸਕਦੇ ਹਾਂ ਜੀ।
ਠੀਕ ਹੈ। ਬਾਈ ਕਹਿੰਦਾ ਜੇ ਕੋਈ ਮਤਲਬ ਵੀਰ ਆਉਂਦਾ, ਮਤਲਬ ਉਹ ਦੇਖ ਸਕਦਾ, ਕਿਉਂਕਿ ਬੱਚੇ ਨੇ ਬਹੁਤ ਚੰਗ।
ਹਾਂ, ਬਕਾਊ ਆਪਣੀ ਕੱਲੀ ਮੱਝ ਆ, ਕਿ ਕੋਈ ਵੀਰ ਇਹ ਨਾ ਕਹੇ ਵੀ ਕੱਟੀ ਵੀ ਵੇਚਦੇ ਆਗੇ।
ਹੂੰ। ਠੀਕ ਹੈ ਬਾਈ। ਤੇ ਬਾਕੀ ਇਹਦੀ ਬਿਊਟੀ ਤੇ ਇਹਦਾ ਪੱਖ ਬਾਈ ਚੈੱਕ ਕਰ ਸਕਦੇ ਹੋ, ਇਹਦਾ ਫੇਸ ਤੇ ਇਹਦੇ ਸਿੰਗਾਂ ਦੀ ਕੁਆਲਿਟੀ। ਨੀਲੀ ਰਾਵੀ ਤੇ ਜੇ ਗੱਲ ਕਰੀਏ, ਸਾਰੇ ਡੱਬ ਪੱਖ ਸਾਰੇ ਪੂਰੇ ਕਰਦੇ ਆ ਕਿ ਨਹੀਂ ਬਾਈ?
ਇਹਦੀਆਂ ਆਪਣੇ ਕੋਲ ਫੋਟੋਆਂ ਵੀ ਪਈਆਂ, ਉਹ ਤੁਸੀਂ ਵਿੱਚ ਲਾ ਦਿਓ, ਤੁਹਾਨੂੰ ਫੋਟੋ ਦੇ ਦਾਂਗੇ।
ਠੀਕ ਹੈ।
ਹਾਂਜੀ।
ਬਾਕੀ ਬਾਈ ਥਣਾ ਥੁਣਾ ਦਾ ਗੈਪ।
ਬਾਕੀ ਇਹਦੀ ਇੱਕ ਵੀਰੇ ਵੀਡੀਓ ਆਪਣੀ ਨਿਊ ਗਿੱਲ ਫਾਰਮ ਚੈਨਲ ਤੇ ਪਈ ਆ ਸਰਵੇ ਵਾਲੇ ਤੇ, ਉਹ ਤੇ ਵੀ ਜਾ ਕੇ ਦੇਖ ਸਕਦਾ ਕੋਈ ਜੇ ਕਿਸੇ ਨੇ ਦੇਖਣੀ ਆ ਦੋ ਹਜ਼ਾਰ ਚੌਵੀ ਦੀ।
ਹੂੰ। ਠੀਕ ਹੈ। ਮੇਲੇ ਦੀ ਵੀ ਹੋਊਗੀ
ਉਹਦੀ ਨਾ ਜਿੱਥੋਂ ਮੈਂ ਜਦੋਂ ਸੇਲ ਕਰੀ ਆ ਉਹਨਾਂ ਨੇ, ਮੈਂ ਲੈਤੀ ਆ ਜਿੱਦਾਂ ਉਦੋਂ ਦੀ ਵੀਡੀਓ।
ਠੀਕ ਹੈ ਬਾਈ। ਬਾਈ ਕਹਿੰਦਾ ਜਦੋਂ ਇਹ ਲਈ ਆ ਬਾਈ, ਉਹ ਤੁਸੀਂ ਦੇਖ ਸਕਦੇ ਹੋ, ਦੋ ਹਜ਼ਾਰ ਚੌਵੀ ਦੀ ਵੀਡੀਓ ਅਪਲੋਡ ਹੋਈ ਵੀ ਹੈਗੀ। ਬਾਕੀ ਹਵਾਨਾ ਚੈੱਕ ਕਰ ਸਕਦੇ ਹੋ। ਕਿੰਨੇ ਕੁ ਦਿਨਾਂ ਦੀ ਬਾਈ ਹੁਣ ਇਹ ਕੱਚੀ ਹੈਗੀ?
ਇਹਦੇ ਵੀਰੇ ਪੰਜ ਤਰੀਕ ਨੂੰ ਦਿਨ ਪੂਰੇ ਆ।
ਪੰਜ ਤਰੀਕ ਨੂੰ।
ਹਾਂਜੀ।
ਤੇ ਖੋਲ ਦਿਓ ਬਾਈ, ਤੋਰ ਦਿਓ ਮਾੜੀ ਜੀ। ਕੱਦ ਕਾਠ ਦੀ ਗੱਲ ਕਰੀਏ ਬਾਈ, ਬਾਕੀ ਚੰਗਾ ਇਹਦਾ ਵਜਨ ਆ ਕਰਮ ਵਾਲੀ ਦਾ, ਸੋਹਣਾ ਇਹਦਾ ਢਾਂਚਾ ਗਾ, ਲੇਵਾ ਸੋਹਣਾ ਤਿਆਰ ਕਰਦੀ ਆਉਂਦੀ ਹੈਗੀ। ਬਾਕੀ ਕੱਚੀ ਪਈ ਆ, ਉਸ ਹਿਸਾਬ ਨਾਲ ਹਵਾਨੇ ਦੀ ਜੱਜਮੈਂਟ ਲਾ ਲਿਓ। ਤੋਰਾ ਤਾਰਾ ਚੈੱਕ ਕਰ ਸਕਦੇ ਹੋ, ਇੱਕ ਨੰਬਰ ਇਹਦਾ ਕਰਮ ਵਾਲੀ ਦਾ ਤੋਰਾ ਗਾ। ਤੇ ਸ਼ੌਂਕੀਆ ਤੌਰ ਤੇ ਬਾਈ ਕੰਮ ਕਰਦਾ ਹੁਣ, ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਬਾਈ। ਜੇਤੂ ਆ ਕਰਮ ਵਾਲੀ ਮੇਲੇ ਤੋਂ ਚੜਿੱਕਦੇ ਤੋਂ ਇਹ। ਲੈ ਫੇਸ ਵਗੈਰਾ ਦਾ ਚੈੱਕ ਕਰ ਸਕਦੇ ਹੋ। ਛੇਵੇਂ ਨੰਬਰ ਤੇ ਬਾਈ ਕਹਿੰਦਾ ਇਹ ਆਈ ਸੀਗੀ। ਤੇ ਬਾਈ ਜੀ ਇਹਦਾ ਡਿਮਾਂਡ ਕੀ ਰਹੂਗਾ, ਮੁੱਲ ਇਹਦਾ ਕੀ ਆ?
ਡਿਮਾਂਡ ਵੀਰੇ ਇਹਦੀ ਫੋਨ ਤੇ ਰਹੂਗੀ, ਪਰ ਹੋਊਗੀ ਚੰਗੀਆਂ ਮੈਸਾਂ ਦੇ ਹਿਸਾਬ ਨਾਲ, ਕੋਈ ਵੀ ਨੋਰਮਲ ਨਾ ਇਹਨੂੰ ਸਮਝੇ।
ਹੂੰ ਠੀਕ ਹੈ। ਬਾਈ ਕਹਿੰਦਾ ਜਿਹੜੀ ਡਿਮਾਂਡ ਰਹੂਗੀ ਵੀ ਮਤਲਬ ਚੰਗੀ ਰਹੂਗੀ, ਕਿਉਂਕਿ ਬਾਈ ਕਹਿੰਦਾ ਚੰਗੀ ਹੋਈ ਆ ਤਾਂ ਚੰਗਾ ਹੀ ਪੈਸਾ ਲੱਗਾ ਹੋਊਗਾ ਹਨਾ ਬਾਈ।
ਆਪਾਂ ਵੀ ਚੰਗੀ ਕੀਮਤ ਕਰਕੇ ਹੀ ਲੈਤੀ ਸੀ। ਹਾਂਜੀ।
ਬਾਕੀ ਹੁਣ ਇਹਦਾ ਫੇਸ ਵਗੈਰਾ ਤੁਸੀਂ ਚੈੱਕ ਕਰ ਸਕਦੇ, ਕੁਆਲਿਟੀ ਇੱਕ ਨੰਬਰ ਆ। ਤੇ ਬਾਈ ਹੁਣ ਇਹ ਕਿਹੜੇ ਸੀਮਨ ਤੋਂ ਮਤਲਬ ਕਿ ਇਸ ਟਾਈਮ ਗੱਭਣ?
ਇਹ ਵੀਰੇ ਨਾਭੇ ਵਾਲੇ ਚਾਰ ਸੌ ਸਤਾਸੀ ਤੋਂ।
ਨਾਭੇ ਵਾਲੇ ਚਾਰ ਸੌ ਸਤਾਸੀ ਤੋਂ।
ਹਾਂਜੀ।
ਠੀਕ ਹੈ ਬਾਈ। ਤੇ ਬਾਕੀ ਹੁਣ ਇਹਦਾ ਤੋਰਾ ਤਾਰਾ ਬਾਈ ਤੁਸੀਂ ਚੈੱਕ ਕਰ ਸਕਦੇ ਹੋ, ਸੋਹਣਾ ਇਹਦਾ ਰੰਗ ਰੂਪ ਆ। ਬਾਕੀ ਪਤਲੇ ਪਿੰਡੇ ਵਾਲੀ ਦੀ ਆ, ਚਮਕ ਦਮਕ ਵਾਲੀ ਮੱਝ ਆਪਾਂ ਕਹਿ ਸਕਦੇ ਹਾਂ।
ਤੇਰਾ ਇੱਕ ਵਾਰੀ ਐਂ ਵੀ ਦਿਖਾ ਦਿਓ ਵੀਰੇ ਇਹਦੀ ਫੁਲਕਾਰੀ ਲਾ ਦਾਂਗੇ।
ਹੂੰ ਫੁਲਕਾਰੀ ਤੋਂ ਬਗੈਰ ਵੀ ਆਪਾਂ ਬਾਈ ਚੈੱਕ ਕਰਾ ਦਿੰਦੇ ਹਾਂ। ਵਜਨ ਵਜੂਦ ਬਹੁਤ ਆ ਬਾਈ ਹਨਾ।
ਹਾਂਜੀ।
ਬਾਕੀ ਕੱਦ ਕਾਠ ਵੀ ਜੇ ਗੱਲ ਕਰੀਏ ਬਾਈ ਫੁੱਲ ਆ। ਤੇ ਮੁੱਲ ਬਾਈ ਕਹਿੰਦਾ ਬਾਈ ਰਹੂਗਾ ਬਾਈ ਮੱਝ ਦੇ ਹਿਸਾਬ ਨਾਲ, ਪਰ ਰਹੂਗਾ ਫਿਰ ਜਿਸ ਹਿਸਾਬ ਨਾਲ ਮੱਝ ਆ ਬਾਈ ਜਾਇਜ਼ ਰਹੂਗਾ, ਪਰ ਬਾਹਲਾ ਮੁੱਲ ਵੀ ਨਹੀਂ ਹੋਣਾ ਬਾਈ ਕਹਿੰਦਾ। ਤੇ ਬਾਕੀ ਹੁਣ ਤੁਸੀਂ ਚੈੱਕ ਕਰ ਸਕਦੇ ਹੋ, ਕਿਆ ਬਾਤ, ਤੋਰਾ ਤਾਰਾ ਇਹਦਾ ਬਾਈ ਇੱਕ ਨੰਬਰ ਆ। ਬਾਕੀ ਬਾਈ ਕਹਿੰਦਾ ਕਾਰਡ ਜੇ ਕਿਸੇ ਵੀਰ ਨੇ ਲੈਣਾ ਹੋਵੇ ਉਹ ਵੀ ਆਪਾਂ ਦਵਾ ਦਿਆਂਗੇ ਹਨਾ ਬਾਈ।
ਹਾਂਜੀ।
ਠੀਕ ਹੈ ਬਾਈ, ਲੈ ਚਲੋ ਬਾਈ, ਕੋਈ ਗੱਲ ਨਹੀਂ, ਉੱਥੇ ਹੀ ਲੈ ਜਾਓ ਨਾ। ਬਾਕੀ ਹੁਣ ਠੰਡੀ ਠੰਡੀ ਬਾਈ ਦੇਖ ਸਕਦੇ ਹੋ, ਜਿੱਥੇ ਬਾਈ ਨੇ ਰੋਕ ਲਈ ਕਰਮ ਵਾਲੀ ਉੱਥੇ ਹੀ ਖੜ ਜਾਂਦੀ।
ਨਹੀਂ ਨਹੀਂ ਵੀਰੇ, ਠੰਡੀ ਠੁੰਡੀ ਬਹੁਤ ਆ ਜੀ।
ਹੂੰ ਸਹੀ ਗੱਲ ਹੈ, ਠੰਡੀ ਠੰਡੀ ਕਰਮ ਵਾਲੀ ਫੁੱਲ। ਬਾਕੀ ਨੀਲੀ ਰਾਵੀ ਆ ਬਾਈ, ਤੇ ਹਵਾਨਾ ਬਹੁਤ ਸੋਹਣਾ ਤਿਆਰ ਕਰਦੀ ਹੁੰਦੀ ਆ। ਚੋਣ ਚਬਾ ਵੀ ਬਾਈ ਕਹਿੰਦਾ ਇੱਕ ਨੰਬਰ ਸੀ। ਬਾਈ ਲੇਵਾ ਕਿਸ ਤਰ੍ਹਾਂ ਦਾ ਤਿਆਰ ਕਰਦੀ ਆ ਫਿਰ?
ਲੇਵਾ ਤਾਂ ਹਜੇ ਵੀਰੇ ਤੇ ਦੇਖ ਲਓ ਤੁਸੀਂ, ਪੰਜ ਤਰੀਕ ਨੂੰ ਦਿਨ ਪੂਰੇ ਆ, ਚਾਰ ਪੰਜ ਨੂੰ ਹਜੇ ਇਹਨੇ ਬਹੁਤ ਬਣਾ ਜਾਣਾ।
ਠੀਕ ਆ। ਬਾਈ ਕਹਿੰਦਾ ਚਾਰ ਤੇ ਪੰਜ ਤਰੀਕ ਨੂੰ ਬਾਈ ਮੰਨ ਕੇ ਚੱਲੋ ਇਹਦੇ ਦਿਨ ਪੂਰੇ ਆ, ਉਦੋਂ ਤੱਕ ਕਰਮ ਵਾਲੀ ਬਹੁਤ ਸੋਹਣਾ ਹਵਾਨਾ ਇਹ ਤਿਆਰ ਕਰ ਲੈਂਦੀ ਆ। ਤੇ ਜੇ ਕਿਸੇ ਵੀਰ ਨੂੰ ਬਾਈ ਮੰਨ ਕੇ ਚੱਲੋ ਵੀ ਮੱਝ ਪਸੰਦ ਆਉਂਦੀ ਆ ਤਾਂ ਬਾਈ ਨਾਲ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।